ਪੈਸੇ ਨੂੰ ਸਹੀ ਦਿਸ਼ਾ ਵਿੱਚ ਕਿਸ ਤਰ੍ਹਾਂ ਰੱਖਣਾ ਚਾਹੀਦਾ ਹੈ, ਕਿਸ ਦਿਸ਼ਾ ਵਿੱਚ ਰੱਖਣਾ ਚਾਹੀਦਾ ਹੈ, ਇਸ ਬਾਰੇ ਜਾਣਕਾਰੀ ਦਿੰਦੇ ਹਾਂ। ਪੈਸੇ ਨੂੰ ਅਗਰ ਤੁਸੀਂ ਸਹੀ ਦਿਸ਼ਾ ਤੇ ਨਹੀਂ ਰੱਖਦੇ ਤਾਂ ਪਤਾ ਹੀ ਨਹੀਂ ਚੱਲਦਾ ਕਿ ਪੈਸਾ ਕਿੱਥੇ ਚਲਾ ਗਿਆ ਹੈ, ਬਰਕਤ ਮੁੱਕ ਜਾਂਦੀ ਹੈ। ਇਸ ਲਈ ਪੈਸੇ ਰੱਖਣ ਦੀ ਉਚਿਤ ਜਗ੍ਹਾ ਬਾਰੇ ਜਾਣਕਾਰੀ ਦੇਵਾਂਗੇ। ਪਲੀਜ਼ ਚੈਨਲ ਤੇ ਪਹਿਲੀ ਵਾਰੀ ਆਏ ਜੇ ਤਾਂ ਸਬਸਕ੍ਰਾਈਬ ਜ਼ਰੂਰ ਕਰਨਾ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ। ਜੋ ਵੀ ਪੈਸਾ ਤੁਹਾਡੇ ਘਰ ਵਿੱਚ ਆਉਂਦਾ ਹੈ, ਜੋ ਵੀ ਇਨਕਮ ਹੈ, ਉਸ ਪੈਸੇ ਨੂੰ ਹਮੇਸ਼ਾ ਇੱਕ ਜਗ੍ਹਾ ਤੇ ਰੱਖਣਾ ਹੈ। ਪ੍ਰੋਪਰ ਇੱਕ ਹੀ ਜਗ੍ਹਾ ਹੋਣੀ ਚਾਹੀਦੀ ਹੈ। ਇਸ ਤਰ੍ਹਾਂ ਨਹੀਂ ਕਿ ਥੋੜ੍ਹੇ ਪੈਸੇ ਕਿਤੇ ਕਦੀ ਕਦੀ ਕਿਤੇ ਰੱਖ ਦੇਣੇ, ਕਦੀ ਕਿਤੇ ਰੱਖ ਦੇਣੇ, ਇਸ ਤਰ੍ਹਾਂ ਬਿਲਕੁਲ ਵੀ ਨਹੀਂ ਕਰਨਾ ਹੈ। ਇਸ ਦੇ ਨਾਲ ਹੀ ਪੈਸੇ ਨੂੰ ਘਰ ਵਿੱਚ ਹਮੇਸ਼ਾ ਲਾਲ ਕੱਪੜੇ ਵਿੱਚ ਲਪੇਟ ਕੇ ਰੱਖਣਾ ਚਾਹੀਦਾ ਹੈ ਜਾਂ ਪੈਸਿਆਂ ਦੇ ਥੱਲੇ ਲਾਲ ਕੱਪੜਾ ਜਾਂ ਕੋਈ ਲਾਲ ਰੁਮਾਲ ਵਿਛਾ ਲੈਣਾ ਚਾਹੀਦਾ ਹੈ। ਅਤੇ ਪੈਸੇ ਕਿਸ ਦਿਸ਼ਾ ਵਿੱਚ ਰੱਖਣੇ ਹਨ, ਉਹ ਹੈ ਤੁਹਾਡੀ ਅਲਮਾਰੀ ਜਾਂ ਜਿੱਥੇ ਵੀ ਤੁਸੀਂ ਪੈਸੇ ਰੱਖਦੇ ਹੋ, ਉਹ ਅਲਮਾਰੀ ਜਾਂ ਜੋ ਵੀ ਹੈ, ਉਸ ਦਾ ਮੂੰਹ ਉੱਤਰ ਦਿਸ਼ਾ ਵੱਲ ਖੁੱਲ੍ਹਣਾ ਚਾਹੀਦਾ ਹੈ ਅਤੇ ਦੱਖਣ ਵੱਲ ਚਿਪਕਾ ਕੇ ਰੱਖਣੀ ਹੈ। ਅਤੇ ਇੱਕ ਹੋਰ ਮਹੱਤਵਪੂਰਨ ਗੱਲ ਕਿ ਕੋਈ ਵੀ ਕਾਗਜ਼, ਜਿਵੇਂ ਪ੍ਰਾਪਰਟੀ ਵਗੈਰਾ ਦੇ ਕਾਗਜ਼, ਉਹ ਬਿਲਕੁਲ ਵੀ ਪੈਸੇ ਦੇ ਨਾਲ ਨਹੀਂ ਰੱਖਣੇ ਚਾਹੀਦੇ ਅਤੇ ਨਾ ਹੀ ਪੈਸੇ ਦੇ ਨਾਲ ਜਿਊਲਰੀ ਰੱਖਣੀ ਚਾਹੀਦੀ ਹੈ। ਇਸ ਤਰ੍ਹਾਂ ਪੈਸੇ ਦੀ ਜਗ੍ਹਾ ਸਹੀ ਰੱਖੋਗੇ ਤਾਂ ਬਹੁਤ ਬਰਕਤ ਆਵੇਗੀ ਅਤੇ ਪੈਸੇ ਦੀ ਵੈਲਿਊ ਵੀ ਸਮਝਣੀ ਹੈ, ਫਜ਼ੂਲ ਖਰਚੀ ਵੀ ਨਹੀਂ ਕਰਨੀ। ਜਾਣਕਾਰੀ ਵਧੀਆ ਲੱਗੀ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ। Thank you.